ਪੁਲਿਸ ਨੇ ਪਹਿਲਾਂ ਤਾਂ ਇਹ ਮੰਨਿਆ ਹੀ ਨਹੀਂ ਗਿਆ ਕਿ ਉਹਨੂੰ ਅਗਵਾ ਕੀਤਾ ਗਿਆ ਸੀ ਪੁਲਿਸ ਵੱਲੋਂ। ਤਾਂ ਜਦੋਂ ਪੋਸਟਮਾਰਟਮ ਕਰਵਾਇਆ ਗਿਆ ਪਰਿਵਾਰ ਵੱਲੋਂ, ਤਾਂ ਉਹ 'ਚ ਸਾਹਮਣੇ ਆਇਆ ਕਿ ਉਹਦੇ ਉਨੱਤੀ ਥਾਵਾਂ ਤੇ ਜਿਹੜਾ ਕਰੰਟ ਲਾਇਆ ਗਿਆ, ਇੱਥੋਂ ਤੱਕ ਕਿ ਤੇਰਾਂ ਵਾਰ ਤਾਂ ਸਿਰਫ ਅੱਖਾਂ ਤੇ ਕਰੰਟ ਲਾਇਆ ਗਿਆ, ਮਤਲਬ ਅੱਖਾਂ ਤੇ, ਖੋਪੜੀ ਤੇ, ਹੱਥਾਂ ਤੇ, ਪੈਰਾਂ ਤੇ, ਗੁਪਤ ਅੰਗਾਂ ਤੇ।
ਉਹਨਾਂ ਨੂੰ ਵੀ ਗਰੀਸ ਗਰੀਸ ਕੇ ਮਾਰਿਆ ਜਾਵੇ, ਜਿਨ੍ਹਾਂ ਨੇ ਮੇਰੇ ਪਾਪਾ ਨੂੰ ਗਰੀਸ ਗਰੀਸ ਕੇ ਮਾਰਿਆ ਗਿਆ ਸੀਗਾ।
ਪੁਲਿਸ ਦਾ ਆਤੰਕ ਇੰਨਾ ਫੈਲਿਆ ਹੋਇਆ ਕਿ ਇੱਥੇ ਕੋਈ ਨਿਰਦੋਸ਼ ਵੀ ਪੁਲਿਸ ਨੂੰ ਦੇਖ ਲਏ, ਉਹ ਵੀ ਡਰ ਜਾਂਦਾ ਵੀ ਪੁਲਿਸ ਨੇ ਪਤਾ ਨਹੀਂ ਕਿਹੜੇ ਮਾਮਲੇ ਵਿੱਚ ਸਾਨੂੰ ਉਲਝਾ ਲੈਣਾ।
ਬੀਤੇ ਦਿਨੀ ਗੋਨਿਆਣੇ ਦਾ ਇੱਕ ਨਰਿੰਦਰ ਸਿੰਘ ਨੌਜਵਾਨ, ਜਿਸ ਦੀ ਮੌਤ ਹੁੰਦੀ ਆ, ਮੌਤ ਰਹੱਸਮਈ ਹੁੰਦੀ ਆ, ਜਿਸ ਨੂੰ ਪਰਿਵਾਰਕ ਮੈਂਬਰ ਇਹ ਗੱਲ ਕਹਿੰਦੇ ਆ ਕਿ ਸੀਆਈ ਸਟਾਫ ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਟੌਰਚਰ ਕਰਕੇ ਮਾਰ ਦਿੱਤਾ ਗਿਆ। ਪੋਸਟਮਾਰਟਮ ਰਿਪੋਰਟ ਵੀ ਵੱਡੇ ਖੁਲਾਸੇ ਕਰ ਰਹੀ ਆ, ਪਰ ਪੁਲਿਸ ਕਹਾਣੀ ਦੱਸਦੀ ਆ, ਪੁਲਿਸ ਕਹਿੰਦੀ ਕਿ ਐਕਸੀਡੈਂਟ ਦੇ ਵਿੱਚ ਮੌਤ ਹੋਈ ਆ। ਇੱਕ ਵੀਡੀਓ ਵੀ ਸਾਂਝਾ ਹੁੰਦਾ ਜੋ ਉਸ ਨਰਿੰਦਰ ਸਿੰਘ ਦੇ ਸਾਥੀ ਦੇ ਵੱਲੋਂ ਹੀ ਵੀਡੀਓ ਬਣਾ ਕੇ ਜਨਤਕ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਵੱਡੇ ਖੁਲਾਸੇ ਕਰਦਾਗਾ। ਤਾਂ ਨਰਿੰਦਰ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਗੋਨਿਆਣਾ ਸ਼ਹਿਰ ਨੂੰ ਪੂਰਨ ਤੌਰ ਦੇ ਉੱਤੇ ਬੰਦ ਕੀਤਾ ਗਿਆ। ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ। ਪੰਜਾਬ ਸਟੂਡੈਂਟ ਯੂਨੀਅਨ ਤੋਂ ਵੀ ਪੰਜਾਬ ਸਟੂਡੈਂਟ ਯੂਨੀਅਨ ਤੋਂ ਵੀ ਕੁਝ ਨੁਮਾਇੰਦੇ ਪਹੁੰਚੇ ਆ, ਸਾਡੀਆਂ ਧੀਆਂ ਪਹੁੰਚੀਆਂ ਨੇ, ਗੱਲਬਾਤ ਕਰਦੇ ਆ ਜਿਹੜੀਆਂ ਇਸ ਪੀੜਤ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ। ਚੰਗੇ ਬੁਲਾਰੇ ਨੇ, ਖਾਸ ਤੌਰ ਦੇ ਉੱਤੇ ਜਦੋਂ ਵੀ ਅਜਿਹੇ ਮਾਹੌਲ ਬਣੇ ਆ ਪੰਜਾਬ ਦੇ, ਜਦੋਂ ਪੰਜਾਬ ਨੇ ਕਾਲਾ ਦੌਰ ਹੰਢਾਇਆ, ਸੰਤਾਪ ਹੰਢਾਇਆ, ਤਾਂ ਨੌਜਵਾਨ ਜ਼ਰੂਰ ਉੱਠ ਕੇ ਮੂਹਰੇ ਆਇਆ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਭੈਣੇ?
ਮੈਂ ਹੀ ਫਰੀਦਕੋਟ ਤੋਂ ਹਾਂ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਸ ਧਰਨੇ ਦੇ ਸਮਰਥਨ ਲਈ ਪਹੁੰਚੇ ਹਾਂ, ਕਿਉਂਕਿ ਇਹ ਨੌਜਵਾਨ ਜਿਹੜਾ ਨਿਰਦੋਸ਼ ਸੀਗਾ। ਪੁਲਿਸ ਨੇ ਪਹਿਲਾਂ ਤਾਂ ਇਹ ਮੰਨਿਆ ਹੀ ਨਹੀਂ ਗਿਆ ਕਿ ਉਹਨੂੰ ਅਗਵਾ ਕੀਤਾ ਗਿਆ ਸੀ ਪੁਲਿਸ ਵੱਲੋਂ। ਤਾਂ ਜਦੋਂ ਪੋਸਟਮਾਰਟਮ ਕਰਵਾਇਆ ਗਿਆ ਪਰਿਵਾਰ ਵੱਲੋਂ, ਤਾਂ ਉਹ 'ਚ ਸਾਹਮਣੇ ਆਇਆ ਕਿ ਉਹਦੇ ਉਨੱਤੀ ਥਾਵਾਂ ਤੇ ਜਿਹੜਾ ਕਰੰਟ ਲਾਇਆ ਗਿਆ, ਇੱਥੋਂ ਤੱਕ ਕਿ ਤੇਰਾਂ ਵਾਰ ਤਾਂ ਸਿਰਫ ਅੱਖਾਂ ਤੇ ਕਰੰਟ ਲਾਇਆ ਗਿਆ, ਮਤਲਬ ਅੱਖਾਂ ਤੇ, ਖੋਪੜੀ ਤੇ, ਹੱਥਾਂ ਤੇ, ਪੈਰਾਂ ਤੇ, ਗੁਪਤ ਅੰਗਾਂ ਤੇ, ਮਤਲਬ ਇੰਨੀ ਤਸ਼ੱਦਦ ਕਰਕੇ ਉਸ ਨੌਜਵਾਨ ਨੂੰ ਜਿਹੜਾ ਕਤਲ ਕੀਤਾ ਗਿਆ ਤੇ ਉਹਨੂੰ ਬਾਅਦ ਵਿੱਚ ਜਿਹੜਾ ਉਹ ਮਰਨ ਤੋਂ ਬਾਅਦ ਜਿਹੜਾ ਉਹਨੂੰ ਲਾਵਾਰਸ ਤਰੀਕੇ ਨਾਲ ਛੱਡ ਦਿੱਤਾ ਗਿਆ, ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਜਦੋਂ ਅਸੀਂ ਇਸ ਨੌਜਵਾਨ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ ਹਾਂ, ਤਾਂ ਪੰਜਾਬ ਪੁਲਿਸ ਦਾ ਜਿਹੜਾ ਅਣਮਨੁੱਖੀ ਵਤੀਰਾ, ਇਹਦੇ ਖਿਲਾਫ ਵੀ ਅਸੀਂ ਜਿਹੜੇ ਡਟ ਕੇ ਖੜੇ ਹਾਂ, ਕਿਉਂਕਿ ਆਪਾਂ ਦੇਖਿਆ ਕਿ ਤੀਹ ਇਕੱਤੀ ਨੌਜਵਾਨ ਜਿਹੜੇ ਕੁਝ ਮਹੀਨਿਆਂ ਵਿੱਚ ਹੀ ਪੰਜਾਬ ਪੁਲਿਸ ਦੀ ਕਸਟਡੀ ਵਿੱਚ ਜਿਹੜੇ ਮੌਤ ਹੋਈ ਹੈ। ਜਿਉਣ ਵਾਲੇ ਪਿੰਡ ਦੀ ਘਟਨਾ ਵੀ ਸਾਹਮਣੇ ਆਈ ਕੁਝ ਦਿਨ ਪਹਿਲਾਂ ਕਿ ਇੱਕ ਨੌਜਵਾਨ ਨੂੰ ਪੁਲਿਸ ਨੇ ਇੰਨਾ ਬੇਰਹਿਮੀ ਨਾਲ ਕੁੱਟਿਆ ਕਿ ਉਹਦਾ ਉਹਦੀ ਜਿਹੜੀ ਕਤਲ ਹੋ ਜਾ ਮੌਤ ਹੋ ਜਾਂਦੀ ਹੈ ਉਹਦੀ ਜਿਹੜੀ ਜੇਲ੍ਹ ਵਿੱਚ, ਤਾਂ ਉਹਨੂੰ ਵੀ ਪੁਲਿਸ ਨੇ ਜਿਹੜਾ ਇਹ ਕਹਿ ਕੇ ਕਿ ਇਹ ਇਹ ਤਾਂ ਨਸ਼ੇ ਕਰਦਾ ਸੀ ਜਾਂ ਜੋ ਵੀ ਕਰਦਾ ਸੀਗਾ, ਕਿ ਉਹਨੂੰ ਉਹਨੂੰ ਲਾਵਾਰਸ ਜਿਹੜਾ ਛੱਡ ਦਿੱਤਾ ਗਿਆ, ਪਰਿਵਾਰ ਦੇ ਹਵਾਲੇ ਜਿਹੜਾ ਛੱਡ ਦਿੱਤਾ ਗਿਆ।
ਤੁਸੀਂ ਇਹ ਕਹਿੰਦੇ ਹੋ ਕਿ ਅੱਜ ਪੁਲਿਸ ਮਿਸਯੂਜ਼ ਹੋ ਰਿਹਾ ਹੈਗਾ? ਜੋ ਹਾਲਾਤ ਬਾਨਵੇਂ ਪਚਾਨਵੇਂ ਦੇ ਦੌਰ ਦੇ ਵਿੱਚ ਕੇਪੀਐਸ ਗਿੱਲ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਕੀਤੇ ਪੰਜਾਬ ਦੇ ਨੌਜਵਾਨਾਂ ਨਾਲ, ਕੀ ਅੱਜ ਉਹੀ ਹਾਲਾਤ ਬਣੇ ਹੋਏ ਆ?
ਬਿਲਕੁਲ, ਕਿਉਂਕਿ ਇੱਥੇ ਲੋਕਾਂ ਵਿੱਚ ਬਹੁਤ ਜ਼ਿਆਦਾ ਵਿਰੋਧ ਵੱਧ ਰਿਹਾ। ਇੰਨੇ ਧਰਨੇ ਕਦੇ ਨਹੀਂ ਲੱਗੇ ਸੀ ਜਿੰਨੇ ਇਸ ਕੁਝ ਸਮੇਂ ਵਿੱਚ ਲੱਗ ਰਹੇ ਆ। ਤਾਂ ਲੋਕਾਂ ਦੇ ਵਿਰੋਧ ਕਰਕੇ ਸਰਕਾਰ ਇੱਥੇ ਜਿਹੜੀ ਬੋਲਣ ਦੀ ਆਜ਼ਾਦੀ ਆ, ਤੁਰਨ ਫਿਰਨ ਦੀ ਆਜ਼ਾਦੀ ਆ, ਉਸ ਆਜ਼ਾਦੀ ਨੂੰ ਲੋਕਤੰਤਰ ਦੀ ਲੋਕਤੰਤਰ ਦਾ ਘਾਣ ਕਰਨ ਲਈ ਜਿਹੜਾ ਇਹੋ ਜਿਹੇ ਇਹੋ ਜਿਹੀ ਐਗਜ਼ਾਮਪਲਾਂ ਸੈੱਟ ਕਰ ਰਹੀ ਹੈ ਵੀ ਲੋਕ ਜਿਹੜਾ ਪੁਲਿਸ ਤੋਂ ਡਰ ਡਰ ਬਣਾ ਕੇ ਰੱਖਣ, ਲੋਕ ਜਿਹੜੇ ਆ ਉਹ ਪੁਲਿਸ ਦੇ ਖਿਲਾਫ ਬੋਲ ਨਾ ਬੋਲ ਨਾ ਸਕਣ। ਇਹੋ ਜਿਹੀ ਇਸ ਕਰਕੇ ਇਹੋ ਜਿਹੀ ਐਗਜ਼ਾਮਪਲਾਂ ਸੈੱਟ ਕੀਤੀਆਂ ਜਾ ਰਹੀਆਂ, ਕਦੇ ਨਸ਼ੇ ਦੇ ਨਾਮ ਤੇ, ਕਦੇ ਗੈਂਗਵਾਰ ਦੇ ਨਾਮ ਤੇ ਝੂਠੇ ਐਨਕਾਊਂਟਰ ਹੋ ਰਹੇ ਆ। ਤਾਂ ਇਹ ਬਿਲਕੁਲ ਉਹ ਕਾਲਾ ਦੌਰ ਵਾਪਸ ਲੈ ਕੇ ਆਉਣ ਦੀ ਕੋਸ਼ਿਸ਼ ਆ। ਜਦੋਂ ਲੋਕਾਂ ਵਿੱਚ ਵਿਰੋਧ ਵੱਧਦੇ ਆ ਤਾਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਤਾਂ ਕਿ ਜਿਹੜਾ ਲੋਕਾਂ ਵਿੱਚ ਡਰ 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 ਦਾ ਮਾਹੌਲ ਬਣਾਇਆ ਜਾ ਸਕੇ ਤੇ ਲੋਕ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਬੋਲ ਨਾ ਸਕਣ।
ਤੁਸੀਂ ਇੱਕ ਖੁਦ ਸਟੂਡੈਂਟ ਹੋ, ਇੱਕ ਯੰਗ ਏਜ ਦੇ ਵਿੱਚੋਂ, ਉਹ ਏਜ ਹੁੰਦੀ ਆ ਜਿਹੜੀ ਕਹਿੰਦੇ ਹੁੰਦੇ ਆ ਜਿਹਨੇ ਸੁਪਨੇ ਸਾਕਾਰ ਕਰਨੇ ਹੁੰਦੇ ਆ, ਭਵਿੱਖ ਕਰੀਅਰ ਬਣਾਉਣਾ ਹੁੰਦਾ, ਪਰ ਜਿਹੜਾ ਸਮਾਜ ਦਾ ਮਾਹੌਲ ਹੁੰਦਾ ਉਹ ਡਿਪੈਂਡ ਕਰਦਾ ਕਿ ਤੁਹਾਨੂੰ ਕਿਹੜੇ ਰਾਹ ਵੱਲ ਲੈ ਕੇ ਜਾਂਦਾਗਾ। ਅੱਜ ਦਾ ਮਾਹੌਲ ਨੂੰ ਸਟੂਡੈਂਟ ਕਿਵੇਂ ਦੇਖਦਾ, ਇੱਕ ਆਮ ਸਟੂਡੈਂਟ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਪੈ ਰਿਹਾ?
ਤੁਸੀਂ ਦੇਖੋ ਜੀ, ਅਸੀਂ ਵਿਦਿਆਰਥੀ ਤੇ ਨੌਜਵਾਨ ਹੋਣ ਦੇ ਨਾਤੇ ਅੱਜ ਇਸ ਧਰਨੇ ਦੇ ਵਿੱਚ ਵੀ ਸ਼ਾਮਲ ਹੋਏ ਹਾਂ, ਕਿਉਂਕਿ ਜਿਸ ਤਰ੍ਹਾਂ ਦਾ ਤੁਸੀਂ ਦੇਖੋ ਜਿੰਨੇ ਧਰਨੇ, ਜਿਵੇਂ ਸਾਥੀ ਨੇ ਕਿਹਾ ਕਿ ਹੋਰ ਸਰਕਾਰਾਂ ਦੇ ਸਮੇਂ ਨਹੀਂ ਲੱਗੇ ਜਿਵੇਂ ਅੱਜ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲੱਗ ਰਹੇ ਆ, ਕਿਉਂਕਿ ਇਹ ਸਰਕਾਰ ਨੇ ਜਿੰਨੇ ਵੀ ਕੇਂਦਰ ਦੇ ਵੀ ਜੋ ਫੈਸਲੇ ਨੇ ਉਹ ਇੰਨੇ ਇੰਨੇ ਸੁਚੱਜੇ ਢੰਗ ਨਾਲ ਇਹਨਾਂ ਨੇ ਲਾਗੂ ਕੀਤੇ ਕਿ ਲੋਕਾਂ ਦੇ ਵਿੱਚ ਵਿਰੋਧ ਆ, ਉਹ ਵਿਦਿਆਰਥੀਆਂ ਦੇ ਵਿੱਚ ਵੀ, ਉਹ ਕਿਸਾਨਾਂ ਦੇ ਵਿੱਚ ਵੀ ਆ। ਤੇ ਇਹ ਵਿਰੋਧ ਦਬਾਉਣ ਦੇ ਲਈ ਜਿਹੜਾ ਪੁਲਿਸ ਪੁਲਿਸ ਦੇ ਤਸ਼ੱਦਦ ਰਾਹੀਂ ਵਿਰੋਧਾਂ ਨੂੰ, ਜਿਹੜੇ ਵਿਰੋਧ ਨੇ ਲੋਕਾਂ ਦੇ, ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਜਦੋਂ ਵਿਦਿਆਰਥੀ ਹਾਂ, ਜੇ ਵਿਦਿਆਰਥੀ ਹੋਣ ਦੇ ਨਾਤੇ ਅਸੀਂ ਕਹੀਏ ਕਿ ਅਸੀਂ ਕਿਉਂ ਇਸ ਤਰ੍ਹਾਂ ਦਾ ਵਿਰੋਧ ਕਰ ਰਹੇ ਹਾਂ, ਤੇ ਅਸੀਂ ਜਦੋਂ ਚੰਗੀ ਸਿੱਖਿਆ ਦੀ ਮੰਗ ਕਰਦੇ ਹਾਂ, ਚੰਗੇ ਰੁਜ਼ਗਾਰ ਦੀ ਮੰਗ ਕਰਦੇ ਹਾਂ, ਤੇ ਉਹਨਾਂ ਦੇ ਵੀ ਧਰਨਾ ਮੁਜ਼ਾਹਰਿਆਂ ਨੂੰ ਸਰਕਾਰ ਐਂ ਦਬਾਉਂਦੀ ਆ। ਫਿਰ ਉਹ ਪੁਲਿਸ ਦੇ ਦੋ ਜ਼ੋਰ ਤੇ, ਫੌਜ ਦੇ ਜ਼ੋਰ ਤੇ ਇਹਨਾਂ ਧਰਨਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ। ਔਰ ਇਸ ਕਰਕੇ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੀ ਪਿਛਲੇ ਲੰਮੇ ਸਮੇਂ ਤੋਂ ਇਸ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਇਸ ਆਮ ਆਦਮੀ ਪਾਰਟੀ ਨੇ ਜਿੱਥੇ ਲੋਕਾਂ ਦੇ ਵਿੱਚ ਤੇ ਜਿਹੜਾ ਹੈਗਾ ਆਪਦਾ ਆਪਦਾ ਡਰ ਪੈਦਾ ਕੀਤਾ ਜਾਂ ਪੁਲਿਸ ਦਾ ਡਰ ਪੈਦਾ ਕੀਤਾ, ਉੱਥੇ ਹੀ ਇਹਨਾਂ ਨੇ ਨੌਜਵਾਨਾਂ ਤੇ ਵਿਦਿਆਰਥੀਆਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਨੂੰ ਬਦਨਾਮ ਕੀਤਾ ਗਿਆ ਕਿ ਤੁਸੀਂ ਇਹਨਾਂ ਦੇ ਧਰਨਿਆਂ 'ਚ ਨਾ ਜਾਓ, ਤੁਸੀਂ ਮੁਜ਼ਾਹਰਿਆਂ 'ਚ ਨਾ ਜਾਓ, ਪਰਚੇ ਪੈ ਜਾਂਦੇ ਆ। ਤੇ ਪੁਲਿਸ ਦਾ ਡਰ ਦੇ ਕੇ ਨੌਜਵਾਨ ਤੇ ਵਿਦਿਆਰਥੀਆਂ ਦੇ ਵਿੱਚ ਧਰਨੇ ਵਾਲੇ ਲੋਕਾਂ ਨੂੰ ਬਦਨਾਮ ਕੀਤਾ ਗਿਆ। ਔਰ ਅਸੀਂ ਪੰਜਾਬ ਸਟੂਡੈਂਟ ਵੱਲੋਂ ਸਟੂਡੈਂਟ ਯੂਨੀਅਨ ਵੱਲੋਂ ਇਸ ਆਮ ਆਦਮੀ ਪਾਰਟੀ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ।
ਤੁਹਾਨੂੰ ਡਰ ਨਹੀਂ ਲੱਗਿਆ ਪੁਲਿਸ ਤੁਹਾਡੇ ਨਾਲ ਵੀ ਫਿਰ ਇਸ ਜਿਹਾ ਕੁਝ ਕਰ ਸਕਦੀ ਹੈ? ਜੇ ਤੁਸੀਂ ਕਹਿੰਦੇ ਹੋ ਕਿ ਅੱਜ ਪੁਲਿਸ ਨੂੰ ਇੰਨੀ ਖੁੱਲ੍ਹ ਮਿਲ ਚੁੱਕੀ ਆ, ਪੁਲਿਸ ਇੰਨੇ ਬੇਰਹਿਮੀ ਦੇ ਉੱਤੇ ਉਤਰ ਆਈ ਹੈ, ਤਾਂ ਫਿਰ ਉਹ ਤੁਹਾਡੇ ਨਾਲ ਵੀ ਕਰ ਸਕਦੇ ਆ, ਤੁਹਾਨੂੰ ਨਹੀਂ ਡਰ ਲੱਗਿਆ ਹੈਗਾ?
ਦੇਖੋ, ਜੇ ਸਰਕਾਰ ਸਰਕਾਰ ਇਹ ਡਰ ਬਣਾਉਣਾ ਚਾਹੁੰਦੀ ਹੈ ਕਿ ਇੱਥੇ ਜੋ ਬੋਲ ਗਏ ਬੋਲਦੇ ਆ, ਜੋ ਉੱਥੇ ਜਮਹੂਰੀਅਤ ਲਈ ਬੋਲਦੇ ਆ, ਤਾਂ ਉਹਨਾਂ ਨੂੰ ਕਤਲ ਕਰ ਸਕਦੇ, ਤਾਂ ਅਸੀਂ ਅਸੀਂ ਮਰਨ ਲਈ ਤਿਆਰ ਆ। ਅਸੀਂ ਇੱਥੇ ਇੱਕ ਇਹੋ ਜਿਹਾ ਸਮਾਜ ਚਾਹੁੰਦੇ ਹਾਂ ਜਿੱਥੇ ਸਾਰੇ ਜਿਹੜੇ ਉਹ ਬਿਨਾਂ ਡਰ ਦੇ ਆਜ਼ਾਦੀ ਮਾਣ ਸਕਣ। ਇੱਥੇ ਲੋਕ ਆਪਦੀ ਹੱਕਾਂ ਮੰਗਾਂ ਲਈ ਜੇ ਬੋਲ ਨਹੀਂ ਸਕਦੇ ਤਾਂ ਅਸੀਂ ਕੋਲ ਕੁਰਬਾਨ ਹੋਣ ਲਈ ਤਿਆਰ ਹਾਂ। ਸਾਡੀ ਬਣਾਈ ਹੋਈ ਜਿਹੜੀ ਭਗਤ ਸਿੰਘ ਦੀ ਬਣਾਈ ਹੋਈ ਜਥੇਬੰਦੀ ਜਿਸ ਕੰਮ ਕਰਦੇ ਹਾਂ, ਭਗਤ ਸਿੰਘ ਹੋਰੀ ਫਾਂਸੀਆਂ ਦੇ ਝੂਲ ਗਏ, ਸਰਾਭੇ ਹੋਰਿਆਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ, ਉਹ ਵੀ ਵਿਦਿਆਰਥੀ ਸੀ, ਅਸੀਂ ਵੀ ਵਿਦਿਆਰਥੀ ਹਾਂ।
ਅਸੀਂ ਇੱਥੇ ਚੰਗਾ ਭਵਿੱਖ ਸਿਰਜਣ ਲਈ ਜਿਹੜੇ ਯਤਨਸ਼ੀਲ ਹਾਂ। ਜਿੰਨਾ ਟਾਈਮ ਇੱਥੇ ਡੈਮੋਕ੍ਰੈਟਿਕ ਮਾਹੌਲ ਨਹੀਂ ਬਣਾਇਆ ਜਾਊਗਾ, ਜਿੰਨਾ ਟਾਈਮ ਇੱਥੇ ਅਮੀਰੀ ਗਰੀਬੀ ਦਾ ਪਾੜਾ ਨਹੀਂ ਖਤਮ ਹੋਊਗਾ, ਓਨਾ ਟਾਈਮ ਅਸੀਂ ਜਦੋਜਹਿਦ ਜਦੋਜਹਿਦ ਵਿੱਚ ਹੈਗੇ ਹਾਂ। ਅਸੀਂ ਇੱਥੇ ਮਰ ਮਰਨ ਲਈ ਤਿਆਰ ਹਾਂ, ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ। ਇੱਥੇ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨ ਨਹੀਂ ਦੇਵਾਂਗੇ ਸਰਕਾਰ ਨੂੰ।
ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ, ਵਿਧਾਨ ਸਭਾ 'ਚ ਵੀ ਜਦੋਂ ਗੱਲ ਹੁੰਦੀ ਆ ਤਾਂ ਸੁਖਪਾਲ ਸਿੰਘ ਖਹਿਰਾ ਹੋਣ, ਐਮਐਲਏ ਪ੍ਰਗਟ ਸਿੰਘ ਹੋਣ, ਵਿਰੋਧੀ ਧਿਰ ਦੇ ਵਿੱਚ ਨੇ, ਉਹਨਾਂ ਨੇ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ ਕਿ ਪੰਜਾਬ ਪੁਲਿਸ ਰਾਜ ਬਣਦਾ ਜਾ ਰਿਹਾ। ਤੁਸੀਂ ਇਸ ਗੱਲ ਦੇ ਨਾਲ ਕਿੰਨਾ ਕੁ ਸਹਿਮਤ ਹੋ?
ਪੁਲਿਸ ਰਾਜ ਬਣਦਾ ਨਹੀਂ ਜਾ ਰਿਹਾ, ਪੁਲਿਸ ਰਾਜ ਅਸਲ 'ਚ ਬਣ ਚੁੱਕਿਆ ਹੈਗਾ, ਹੈ ਨਾ। ਜਦੋਂ ਆਪਾਂ ਕਹਿੰਦੇ ਹਾਂ ਕਿ ਪੁਲਿਸ ਦਾ ਅਤੇ ਫੌਜ ਦਾ ਕੰਮ ਲੋਕਾਂ ਦੀ ਰੱਖਿਆ ਕਰਨਾ ਹੁੰਦਾ, ਅਤੇ ਜਦੋਂ ਪੁਲਿਸ ਹੀ ਰੱਖਿਆ ਕਰਨ ਦੇ ਰੱਖਿਆ ਕਰਨ ਦੀ ਬਜਾਏ ਅੱਤਵਾਦੀ ਬਣੀ ਹੋਈ ਆ, ਆ ਪੁਲਿਸ ਦਾ ਆਤੰਕ ਇੰਨਾ ਫੈਲਿਆ ਹੋਇਆ ਕਿ ਇੱਥੇ ਕੋਈ ਨਿਰਦੋਸ਼ ਵੀ ਪੁਲਿਸ ਨੂੰ ਦੇਖ ਲਏ ਉਹ ਵੀ ਡਰ ਜਾਂਦਾ ਵੀ ਪੁਲਿਸ ਨੇ ਪਤਾ ਨਹੀਂ ਕਿਹੜੇ ਮਾਮਲੇ ਵਿੱਚ ਸਾਨੂੰ ਉਲਝਾ ਲੈਣਾ। ਪੁਲਿਸ ਦਾ ਡਰ ਤਾਂ ਬਣ ਚੁੱਕਿਆ। ਇੱਥੇ ਹਜ਼ਾਰਾਂ ਹਜ਼ਾਰਾਂ ਦੇ ਇਕੱਠ ਹੋ ਰਹੇ ਆ ਕਿਸਾਨਾਂ ਦੇ, ਉਹਨਾਂ 'ਤੇ ਤਸ਼ੱਦਦ ਹੋ ਰਿਹਾ। ਇੱਥੇ ਜੋ ਲੋਕ ਜਿਹੜੇ ਜ਼ਮੀਨਾਂ ਬਚਾਉਣ ਲਈ ਲੜ ਰਹੇ ਆ, ਉਹਨਾਂ 'ਤੇ ਤਸ਼ੱਦਦ ਹੋ ਰਿਹਾ। ਜੇ ਇੱਥੇ ਕੋਈ ਮਜ਼ਦੂਰ ਧਰਨਾ ਲਾ ਰਿਹਾ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਪਿਛਲੇ ਦਿਨੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਅੱਠ ਸੌ, ਜਿਹਦੇ ਵਿੱਚ ਔਰਤਾਂ ਵੀ ਸ਼ਾਮਲ ਸੀਗੀਆਂ, ਬਜ਼ੁਰਗ ਵੀ ਸ਼ਾਮਲ ਸੀ, ਉਹਨਾਂ ਨੂੰ ਜਿਹੜਾ ਜੇਲ੍ਹਾਂ 'ਚ ਡੱਕਿਆ ਗਿਆ। ਇੱਥੇ ਕਿਸਾਨਾਂ ਨੂੰ ਕਿਸਾਨਾਂ 'ਤੇ ਲਗਾਤਾਰ ਜ਼ਬਰ ਜ਼ਰਬ ਜ਼ਬਰ ਕੀਤਾ ਜਾ ਰਿਹਾ। ਤਾਂ ਪੁਲਿਸ ਸਟੇਟ ਤਾਂ ਇੱਥੇ ਬਣ ਚੁੱਕਿਆ। ਇੱਥੇ ਧਰਨਿਆਂ ਨੂੰ ਬੇਰਹਿਮੀ ਨਾਲ ਕੁਚਲਿਆ ਜਾ ਰਿਹਾ। ਇੱਥੇ ਹਰ ਤਰ੍ਹਾਂ ਦੇ ਵਿਰੋਧ ਨੂੰ ਜਿਹੜਾ ਸਰਕਾਰ ਜਿਹੜੀ ਬਰਦਾਸ਼ਤ ਨਹੀਂ ਕਰ ਰਹੀਗੀ, ਤੇ ਇਹ ਜ- ਇਹਦੇ ਖਿਲਾਫ ਜਿਹੜੇ ਅੱਜ ਅਸੀਂ ਡਟ ਕੇ ਖੜ੍ਹੇ ਹਾਂ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਕਿਤੇ ਧਰਨੇ ਲੱਗ ਰਹੇ ਆ ਉਹਨਾਂ ਦਾ ਸਮਰਥਨ ਕਰੀਏ, ਕਿਉਂਕਿ ਜੇ ਆਪਾਂ ਜਮਹੂਰੀਅਤ ਬਚਾਉਣਾ ਬਚਾਉਣੀ ਹੈ, ਲੋਕਤੰਤਰ ਬਚਾਉਣਾ, ਤਾਂ ਆਪਾਂ ਨੂੰ ਅੱਜ ਸਰਕਾਰ ਦੇ ਇਸ ਜ਼ਬਰ ਦੇ ਖਿਲਾਫ ਖੜ੍ਹੇ ਹੋਣਾ ਪਊਗਾ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਧਰਨੇ ਕਿਸੇ ਚੀਜ਼ ਦਾ ਹੱਲ ਥੋੜ੍ਹੀ ਆ, ਕਹਿੰਦੇ ਇਹ ਤਾਂ ਵਿਹਲੇ ਆ, ਕਹਿੰਦੇ ਹਰ ਥਾਂ ਦੇ ਉੱਤੇ ਦਲ ਪਰੀ ਵਿਛਾ ਕੇ ਬੈਠ ਜਾਂਦੇ ਆ। ਕਿਸਾਨਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਤੇ ਆਲਮੋਸਟ ਮੈਨੂੰ ਲੱਗਦਾ ਜਿੰਨੇ ਧਰਨੇ ਲੱਗਦੇ ਆ, ਤੁਹਾਨੂੰ ਲੱਗਦਾ ਨਹੀਂ ਕਿ ਅਸੀਂ ਹਰ ਚੀਜ਼ ਹੀ ਧਰਨਿਆਂ ਦੇ ਪਿੱਛੇ ਰੁੱਝ ਚੁੱਕੇ ਹਾਂ, ਉਹਦੇ ਨਾਲ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਹੁੰਦੀ ਆ?
ਦੇਖੋ, ਜੇ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੈ ਕਿ ਧਰਨਾ ਧਰਨਿਆਂ ਨਹੀਂ ਲਾਉਣੇ ਚਾਹੀਦੇ, ਧਰਨੇ ਨਾਲ ਕੋਈ ਹੱਲ ਨਹੀਂ ਹੁੰਦਾ, ਤਾਂ ਅਸੀਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਉਹ ਆਪ ਧਰਨਿਆਂ 'ਚੋਂ ਨਿਕਲੇ ਹੋਏ ਆ। ਉਹ ਅੰਨਾ ਹਜ਼ਾਰੇ ਅੰਨਾ ਹਜ਼ਾਰੇ ਦਾ ਜਿਹੜਾ ਅੰਦੋਲਨ ਸੀ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਪੈਦਾ ਹੋਈ ਆ, ਤੇ ਆਪ ਇਹ ਇਹਨਾਂ ਦੇ ਤਾਂ M L A M P ਇਹ ਕਹਿੰਦੇ ਰਹਿੰਦੇ ਰਹੇ ਆ ਕਿ ਸਾਡੀਆਂ ਤਾਂ ਗੱਡੀਆਂ ਵਿੱਚ ਦਰੀ ਹੁੰਦੀ ਹੈ, ਅਸੀਂ ਤਾਂ ਧਰਨਿਆਂ ਧਰਨਿਆਂ ਵਿੱਚ ਹੀ ਪੈਦਾ ਹੋਏ ਹਾਂ। ਭਗਵੰਤ ਮਾਨ ਆਪ ਜਿਹੜਾ ਧਰਨਿਆਂ ਦਾ ਜਿਹੜਾ ਉਹ ਸ਼ਾਮਲ ਹੁੰਦਾ ਰਿਹਾ। ਇਹੋ ਜਿਹਾ ਕੋਈ ਧਰਨਾ ਨਹੀਂ ਸੀ ਜਦੋਂ ਇਹ ਵਿਰੋਧੀ ਪਾਰਟੀ ਸੀ ਜਿਹਦੇ 'ਚ ਸ਼ਾਮਲ ਨਹੀਂ ਹੁੰਦੇ ਸੀਗੇ। ਜਦੋਂ ਆਪ ਧਰਨਿਆਂ 'ਚੋਂ ਨਿਕਲੇ ਆ ਤੇ ਅੱਜ ਇਹਨਾਂ ਨੂੰ ਧਰਨੇ ਭੈੜੇ ਲੱਗਦੇ ਆ। ਅਸਲ 'ਚ ਇਹ ਆ ਕਿ ਇਹ ਲੋਕਾਂ ਨੂੰ ਕੁਛ ਦੇ ਨਹੀਂ ਪਾਏਗੇ, ਤੇ ਧਰਨੇ ਜਿਹੜੇ ਆ ਉਹ ਇਸ ਕਰਕੇ ਪੈਦਾ ਹੋ ਰਹੇ ਆ ਕਿਉਂਕਿ ਇੱਥੇ ਲੋਕ ਤੰਗ ਨੇ। ਤੇ ਜਦੋਂ ਆਪਾਂ ਕਹਿੰਦੇ ਆ ਕਿ ਇੱਥੇ ਲੋਕ ਤੰਗ ਹੋ ਰਹੇ ਆ, ਤਾਂ ਤੁਸੀਂ ਦੇਖੋ ਕਿ ਅੱਜ ਜੇ ਇਹ ਧਰਨਾ ਲੋਕਾਂ ਨੂੰ ਤੰਗ ਕਰਦਾ ਹੁੰਦਾ ਤਾਂ ਲੋਕਾਂ ਦੀ ਸਪੋਰਟ ਇੱਥੇ ਨਾ ਹੁੰਦੀ। ਇੱਥੇ ਪੂਰਾ ਜਿਹੜਾ ਗੋਨਿਆਣਾ ਮੰਡੀ ਆ, ਉਹ ਦੁਕਾਨਦਾਰਾਂ ਨੇ ਇਹ ਸਮਰਥਨ ਦੇ ਕੇ ਰੋਸ ਵਜੋਂ ਮੰਡੀ ਬੰਦ ਕੀਤੀ ਆ, ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨ ਦੀ ਇੱਕ ਅਪੀਲ ਤੇ।
ਇੱਥੇ ਲੋਕ ਤੰਗ ਨਹੀਂ ਹੈ, ਇੱਥੇ ਅਸਲ 'ਚ ਸਰਕਾਰ ਤੰਗ ਹੈ ਧਰਨਿਆਂ ਤੋਂ, ਕਿਉਂਕਿ ਉਹ ਲੋਕਾਂ ਨੂੰ ਕੁਝ ਦੇਣ ਜੋਗੀ ਨਹੀਂ ਹੈਗੀ ਤੇ ਉਲਟਾ ਜਿਹੜੇ ਧਰਨਿਆਂ ਨੂੰ ਬਦਨਾਮ ਕਰਨ ਤੇ ਲਿਆ ਹੋਇਆ। ਪਰ ਪੰਜਾਬ ਦੇ ਲੋਕ ਦੇਖ ਰਹੇ ਆ, ਉਹਨਾਂ ਨੇ ਇੱਥੇ ਕਿਸਾਨ ਅੰਦੋਲਨ ਨੂੰ ਵੀ ਬਹੁਤ ਵੱਡੀ ਜਿਹੜਾ ਸਮਰਥਨ ਦਿੱਤਾ, ਪੰਜਾਬ ਦੇ ਹਰ ਸ਼ਹਿਰੀ ਪੇਂਡੂ ਤਬਕੇ ਨੇ ਵੱਡਾ ਸਮਰਥਨ ਦਿੱਤਾ। ਆਉਣ ਵਾਲੇ ਦਿਨਾਂ ਵਿੱਚ ਵੀ ਇੱਕ ਵੱਡਾ ਅੰਦੋਲਨ ਖੜਾ ਹੋਣ ਵਾਲਾ। ਤੇ ਅਸੀਂ ਧਰਨੇ ਕਿਉਂ ਲਾ ਰਹੇ ਹਾਂ? ਕਿਉਂਕਿ ਉਹ ਵੱਡੇ ਅੰਦੋਲਨ ਦੀ ਅਸੀਂ ਤਿਆਰੀ ਕਰ ਰਹੇ ਹਾਂ। ਇਹ ਛੋਟੇ ਛੋਟੇ ਸਾਡੇ ਸੰਘਰਸ਼ ਜਾਂ ਛੋਟੇ ਛੋਟੇ ਧਰਨੇ ਆ, ਉਸ ਵੱਡੇ ਅੰਦੋਲਨ ਦੀ ਤਿਆਰੀ ਆ। ਇਸ ਧਰਨ ਇਹ ਧਰਨੇ ਅਸਲ 'ਚ ਸਾਡੇ ਲਈ, ਲੋਕਾਂ ਲਈ ਸਕੂਲ ਆ ਵੀ ਤਾਂ ਕਿ ਉਹ ਵੱਡੇ ਅੰਦੋਲਨ ਦੀ ਤਿਆਰੀ ਕਰ ਸਕਣ। ਧਰਨੇ ਜਿਹੜੇ ਆ ਉਹ ਉਹ ਐਵੇਂ ਲੱਗਦੇ ਰਹਿਣੇ ਆ ਜਿੰਨਾ ਟਾਈਮ ਇੱਥੇ ਲੋਕ ਜਿਹੜੇ ਉਹ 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 ਜਿਹੜੇ ਆ ਉਹ ਓਪਰੈਸਡ ਰਹਿਣਗੇ, ਲੋਕ ਜਿਹੜੇ ਤੰਗ ਪਰੇਸ਼ਾਨ ਰਹਿਣਗੇ।
ਜੀ, ਬਹੁਤ ਸ਼ੁਕਰੀਆ। ਤਾਂ ਬਿਲਕੁਲ ਇਹ ਅੱਜ ਦਾ ਯੂਥ ਆ, ਅੱਜ ਦੀ ਪੀੜ੍ਹੀ ਦੀ ਸੋਚ ਆ ਜਿਹੜੀ ਕਹਿੰਦੀ ਆ ਕਿ ਜੇਕਰ ਅਸੀਂ ਆਉਣ ਵਾਲਾ ਭਵਿੱਖ ਵਧੀਆ ਬਣਾਉਣਾ ਗਾ, ਅਸੀਂ ਆਪਣੇ ਸਾਥੀਆਂ ਨੂੰ ਜਾਂ ਅਸੀਂ ਆਪਣਾ ਭਵਿੱਖ ਜਾਂ ਆਪਣੇ ਆਉਣ ਵਾਲੇ ਜਨਰੇਸ਼ਨ ਦਾ ਭਵਿੱਖ ਚੰਗਾ ਬਣਾਉਣਾ, ਤਾਂ ਸਾਨੂੰ ਇਸ ਦੇ ਖਿਲਾਫ ਲੜਾਈ ਲੜਨੀ ਪਊਗੀ। ਧਰਨੇ ਕਿਉਂ ਲੱਗਦੇ ਆ, ਇਸ ਦਾ ਵੀ ਜਿਹੜਾ ਕਾਰਨ ਸਾਡੀ ਭੈਣ ਨੇ ਬਖੂਬੀ ਸਮਝਾਇਆ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਮੈਂ Rajdeep Singh Bhullar, S M T V, Goniana Mandi.